ਸਾਰੇ ਹੀ ਭਾਰਤ ਦੇ ਜਿੰਨੇ ਵੀ ਲੜਨ ਵਾਲੇ ਲੋਕ ਨੇ, ਇਸ ਵੇਲੇ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ। ਦੋਨੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਕਿ ਡੱਲੇਵਾਲ ਅੱਜ ਮਰਨ ਵਰਤ ਤੇ ਬੈਠਣਾ ਸੀ। ਕਿਉਂ ਬੈਠਣਾ ਸੀ? ਕਿ ਜਿਹੜੀਆਂ ਆਪਾਂ ਮੰਗਾਂ ਉਹ ਲਾਗੂ ਕਰਵਾਉਣ ਲਈ। ਤਕਰੀਬਨ ਤਿੰਨ ਵੱਜ ਗਏ ਆ ਹੁਣ। ਅੱਜ ਪਹਿਲੀ ਵਾਰ ਐਡੀ ਵੱਡੀ ਧੱਕੇਸ਼ਾਹੀ ਪੁਲਿਸ ਦੀ ਘਟਨਾ ਦੇਖੀ ਹੈ ਕਿ ਜਿੱਥੇ ਆਪਾਂ ਖਨੌਰੀ ਬਾਰਡਰ ਤੇ ਜਿੱਥੇ ਆਪਣੇ ਪੱਕੇ ਘਰ ਪਏ ਨੇ, ਉਹਦੇ ਵਿੱਚ ਪੈ ਰਹੇ ਸੀ, ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਿਆ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ, ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ। ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ, ਹੋ ਕੇ ਰਹੇਗਾ। ਪਰ ਜਿਹੜੀ ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ, ਪੰਜਾਬ ਦੀ ਸੀ, ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਨਿੰਦਣਯੋਗ ਘਟਨਾ ਹੈ। ਅਸੀਂ ਇਸ ਕਰਕੇ ਪੂਰੇ ਕਿਸਾਨਾਂ ਨੂੰ ਪੰਜਾਬ ਦੇ, ਕੌਣ ਪੁਲਿਸ ਹੈ?
ਬੋਲ ਯਾਰ, ਬੋਲ ਜਾ। ਨਹੀਂ, ਕਿਸਾਨ ਆਗੂ ਹੈ।
ਅੱਛਾ, ਤਾਂ ਵੇਖ ਰਹੇ ਹੋ ਤੁਸੀਂ ਇਸ ਵੇਲੇ ਜਿਹੜੇ ਸਾਰੇ ਕਿਸਾਨਾਂ ਨੂੰ ਪਤਾ ਲੱਗਿਆ, ਜਿੱਥੇ ਜਿੱਥੇ ਆਪਦੀਆਂ ਟਰੈ ਟਰਾਲੀਆਂ ਚੋਂ ਕਿਸਾਨ ਠਾ ਰਹੇ ਨੇ।
ਚਲ ਜੀ।
ਤਾਂ ਇਸ ਦੀ ਜਿਹੜੀ ਜਿੱਥੇ ਵੀ ਤੁਹਾਨੂੰ ਆਵਾਜ਼ ਪੈਂਦੀ ਹੈ, ਤਾਂ ਸਾਰੀ ਸਾਡੀ ਬੇਨਤੀ ਹੈ ਕਿ ਖਨੌਰੀ ਪਹੁੰਚੋ।
ਵਾਹ ਮੈਂ ਯਾਦ ਜੋ ਕਰੀਏ ਨਾ।
ਖਨੌਰੀ ਪਹੁੰਚ ਕੇ ਤਾਂ ਆਪਾਂ ਜਿਹੜਾ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਐਲਾਨ ਹੈ, ਅੱਜ ਬਾਰਾਂ ਵਜੇ ਮਰਨ ਵਰਤ ਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ, ਤਾਂ ਤੜਕੇ ਆ ਕੇ ਜਿਹੜੀ ਫੋਰਸ ਨੇ ਆਪਣੇ ਆ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ ਉਹਨੂੰ ਜਿੱਤਣਾ ਜ਼ਰੂਰੀ ਹੈ। ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ, ਉਹਦੀ ਜਿੰਨੀ ਵੀ ਨਿੰਦਿਆ ਹੋ ਜੇ ਉਨੀ ਥੋੜੀ ਹੈ। ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ ਜਿੰਨੇ ਵੀ ਪਏ ਨੇ ਟਰਾਲਿਆਂ ਚੋਂ ਆ ਰਿਹਾ, ਉਹਨਾਂ ਨੂੰ ਜਾਬਤੇ 'ਚ ਰਹਿ ਕੇ, ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ, ਜਾਬਤੇ 'ਚ ਰਹਿ ਕੇ ਭੱਜ ਕੇ ਲੋਕ ਆ ਰਹੇ ਨੇ। ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਤੇ ਜੁੜੇ ਹੋਏ ਹੋ, ਆਪਦੇ ਆਪਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ। ਉਦੋਂ ਵੀ ਵੱਡਾ ਇਕੱਠ ਕਰਕੇ ਜਿਹੜਾ ਜਿਹੜਾ ਪ੍ਰੋਗਰਾਮ ਦਿੱਤਾ ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ। ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਿਆ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ, ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ। ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ, ਹੋ ਕੇ ਰਹੇਗਾ। ਪਰ ਜਿਹੜੀ ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ, ਪੰਜਾਬ ਦੀ ਸੀ, ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਹੈ, ਨਿੰਦਣਯੋਗ ਘਟਨਾ ਹੈ। ਅਸੀਂ ਇਸ ਕਰਕੇ ਪੂਰੇ ਕਿਸਾਨਾਂ ਨੂੰ ਪੰਜਾਬ ਦੇ, ਕੌਣ ਪੁਲਿਸ ਹੈ?
ਬੋਲ ਯਾਰ, ਬੋਲ ਜਾ। ਮੈਂ ਕਿਸਾਨ ਆਗੂ ਹੈ।
ਅੱਛਾ, ਤਾਂ ਵੇਖ ਰਹੇ ਹੋ ਤੁਸੀਂ ਇਸ ਵੇਲੇ ਜਿਹੜੇ ਸਾਰੇ ਕਿਸਾਨਾਂ ਨੂੰ ਪਤਾ ਲੱਗਿਆ, ਜਿੱਥੇ ਜਿੱਥੇ ਆਪਦੀਆਂ ਟਰੈ ਟਰਾਲੀਆਂ ਚੋਂ ਕਿਸਾਨ ਠਾ ਰਹੇ ਨੇ।
ਚੱਲ ਯਾਰ।
ਤਾਂ ਇਸ ਦੀ ਜਿਹੜੀ ਜਿੱਥੇ ਵੀ ਤੁਹਾਨੂੰ ਆਵਾਜ਼ ਪੈਂਦੀ ਹੈ ਤਾਂ ਸਾਰੀ ਸਾਡੀ ਬੇਨਤੀ ਹੈ ਕਿ ਖਨੌਰੀ ਪਹੁੰਚੋ।
ਵਾਹ ਮੈਂ ਯਾਦ ਜੋ ਕਰੀਏ ਨਾ।
ਖਨੌਰੀ ਪਹੁੰਚ ਕੇ ਤਾਂ ਆਪਾਂ ਜਿਹੜਾ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਐਲਾਨ ਹੈ, ਅੱਜ ਬਾਰਾਂ ਵਜੇ ਮਰਨ ਵਰਤ ਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ, ਤਾਂ ਤੜਕੇ ਆ ਕੇ ਜਿਹੜੀ ਫੋਰਸ ਨੇ ਆਪਣੇ ਆ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ ਉਹਨੂੰ ਜਿੱਤਣਾ ਜ਼ਰੂਰੀ ਹੈ। ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ, ਉਹਦੀ ਜਿੰਨੀ ਵੀ ਨਿੰਦਿਆ ਹੋ ਜੇ ਉਨੀ ਥੋੜੀ ਹੈ। ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ ਜਿੰਨੇ ਵੀ ਪਏ ਨੇ ਟਰਾਲਿਆਂ ਚੋਂ ਆ ਰਿਹਾ, ਉਹਨਾਂ ਨੂੰ ਜਾਬਤੇ 'ਚ ਰਹਿ ਕੇ, ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ, ਜਾਬਤੇ 'ਚ ਰਹਿ ਕੇ ਭੱਜ ਕੇ ਲੋਕ ਆ ਰਹੇ ਨੇ। ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਤੇ ਜੁੜੇ ਹੋਏ ਹੋ, ਆਪਦੇ ਆਪਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ। ਉਦੋਂ ਵੀ ਵੱਡਾ ਇਕੱਠ ਕਰਕੇ ਜਿਹੜਾ ਜਿਹੜਾ ਪ੍ਰੋਗਰਾਮ ਦਿੱਤਾ ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ। ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਿਆ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ।
ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ, ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ। ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ, ਹੋ ਕੇ ਰਹੇਗਾ। ਪਰ ਜਿਹੜੀ ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ, ਪੰਜਾਬ ਦੀ ਸੀ, ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਹੈ, ਨਿੰਦਣਯੋਗ ਘਟਨਾ ਹੈ। ਅਸੀਂ ਇਸ ਕਰਕੇ ਪੂਰੇ ਕਿਸਾਨਾਂ ਨੂੰ ਪੰਜਾਬ ਦੇ, ਕੌਣ ਪੁਲਿਸ ਹੈ?
ਹੋਰ ਯਾਰ ਬੋਲ ਗਿਆ।
ਨਹੀਂ ਨਹੀਂ, ਕਿਸਾਨ ਆਗੂ ਹੈ।
ਅੱਛਾ, ਤਾਂ ਵੇਖ ਰਹੇ ਹੋ ਤੁਸੀਂ ਇਸ ਵੇਲੇ ਜਿਹੜੇ ਸਾਰੇ ਕਿਸਾਨਾਂ ਨੂੰ ਪਤਾ ਲੱਗਿਆ, ਜਿੱਥੇ ਜਿੱਥੇ ਆਪਦੀਆਂ ਟਰੈ ਟਰਾਲੀਆਂ ਚੋਂ ਕਿਸਾਨ ਠਾ ਰਹੇ ਨੇ।
ਚੱਲ ਯਾਰ।
ਤਾਂ ਇਸ ਦੀ ਜਿਹੜੀ ਜਿੱਥੇ ਵੀ ਤੁਹਾਨੂੰ ਆਵਾਜ਼ ਪੈਂਦੀ ਹੈ, ਤਾਂ ਸਾਰੀ ਸਾਡੀ ਬੇਨਤੀ ਹੈ ਕਿ ਖਨੌਰੀ ਪਹੁੰਚੋ।
ਵਾਹ, ਮੈਂ ਯਾਦ ਜਿਹਾ ਕਰੀ ਨਾ।
ਖਨੌਰੀ ਪਹੁੰਚ ਕੇ ਤਾਂ ਆਪਾਂ ਜਿਹੜਾ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਐਲਾਨ ਹੈ, ਅੱਜ ਬਾਰਾਂ ਵਜੇ ਮਰਨ ਵਰਤ ਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ, ਤਾਂ ਤੜਕੇ ਆ ਕੇ ਜਿਹੜੀ ਫੋਰਸ ਨੇ ਆਪਣੇ ਆ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ ਉਹਨੂੰ ਜਿੱਤਣਾ ਜ਼ਰੂਰੀ ਹੈ। ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ, ਉਹਦੀ ਜਿੰਨੀ ਵੀ ਨਿੰਦਿਆ ਹੋ ਜੇ ਉਨੀ ਥੋੜੀ ਹੈ। ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ ਜਿੰਨੇ ਵੀ ਪਏ ਨੇ ਟਰਾਲੀਆਂ ਚੋਂ ਆ ਰਿਹਾ, ਉਹਨਾਂ ਨੂੰ ਜਾਬਤੇ 'ਚ ਰਹਿ ਕੇ, ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ, ਜਾਬਤੇ 'ਚ ਰਹਿ ਕੇ ਭੱਜ ਕੇ ਲੋਕ ਆ ਰਹੇ ਨੇ। ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਤੇ ਜੁੜੇ ਹੋਏ ਹੋ, ਆਪਦੇ ਆਪਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ। ਉਦੋਂ ਵੀ ਵੱਡਾ ਇਕੱਠ ਕਰਕੇ ਜਿਹੜਾ ਜਿਹੜਾ ਪ੍ਰੋਗਰਾਮ ਦਿੱਤਾ ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ। ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਿਆ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ, ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ। ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ, ਹੋ ਕੇ ਰਹੇਗਾ।
ਪਰ ਜਿਹੜੀ ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ, ਪੰਜਾਬ ਦੀ ਸੀ, ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਹੈ, ਨਿੰਦਣਯੋਗ ਘਟਨਾ ਹੈ। ਅਸੀਂ ਇਸ ਕਰਕੇ ਪੂਰੇ ਕਿਸਾਨਾਂ ਨੂੰ ਪੰਜਾਬ ਦੇ, ਕੌਣ ਪੁਲਿਸ ਹੈ?
ਬੋਲ ਯਾਰ, ਬੋਲ ਜਾ। ਨਹੀਂ ਨਹੀਂ, ਕਿਸਾਨ ਆਗੂ ਹੈ।
ਅੱਛਾ, ਤਾਂ ਵੇਖ ਰਹੇ ਹੋ ਤੁਸੀਂ ਇਸ ਵੇਲੇ ਜਿਹੜੇ ਸਾਰੇ ਕਿਸਾਨਾਂ ਨੂੰ ਪਤਾ ਲੱਗਿਆ, ਜਿੱਥੇ ਜਿੱਥੇ ਆਪਦੀਆਂ ਟਰੈ ਟਰਾਲੀਆਂ ਚੋਂ ਕਿਸਾਨ ਠਾ ਰਹੇ ਨੇ।
ਚੱਲ ਯਾਰ।
ਤਾਂ ਇਸ ਦੀ ਜਿਹੜੀ ਜਿੱਥੇ ਵੀ ਤੁਹਾਨੂੰ ਆਵਾਜ਼ ਪੈਂਦੀ ਹੈ ਤਾਂ ਸਾਰੀ ਸਾਡੀ ਬੇਨਤੀ ਹੈ ਕਿ ਖਨੌਰੀ ਪਹੁੰਚੋ।
ਵਾਹ, ਮੈਂ ਯਾਦ ਜੋ ਕਰੀਏ ਨਾ।
ਖਨੌਰੀ ਪਹੁੰਚ ਕੇ ਤਾਂ ਆਪਾਂ ਜਿਹੜਾ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਐਲਾਨ ਹੈ, ਅੱਜ ਬਾਰਾਂ ਵਜੇ ਮਰਨ ਵਰਤ ਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ, ਤਾਂ ਤੜਕੇ ਆ ਕੇ ਜਿਹੜੀ ਫੋਰਸ ਨੇ ਆਪਣੇ ਆ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ ਉਹਨੂੰ ਜਿੱਤਣਾ ਜ਼ਰੂਰੀ ਹੈ। ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ, ਉਹਦੀ ਜਿੰਨੀ ਵੀ ਨਿੰਦਿਆ ਹੋ ਜੇ ਉਨੀ ਥੋੜੀ ਹੈ। ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ ਜਿੰਨੇ ਵੀ ਪਏ ਨੇ ਟਰਾਲਿਆਂ ਚੋਂ ਆ ਰਿਹਾ, ਉਹਨਾਂ ਨੂੰ ਜਾਬਤੇ 'ਚ ਰਹਿ ਕੇ, ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ, ਜਾਬਤੇ 'ਚ ਰਹਿ ਕੇ ਭੱਜ ਕੇ ਲੋਕ ਆ ਰਹੇ ਨੇ। ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਤੇ ਜੁੜੇ ਹੋਏ ਹੋ, ਆਪਦੇ ਆਪਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ। ਉਦੋਂ ਵੀ ਵੱਡਾ ਇਕੱਠ ਕਰਕੇ ਜਿਹੜਾ ਜਿਹੜਾ ਪ੍ਰੋਗਰਾਮ ਦਿੱਤਾ ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ।